ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤੂੰਬੜ ਭੰਨ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਨੇੜੇ ਇਹ ਮੁੱਦਕੀ ਦੇ ਵੀ ਹੈ ਤੇ ਤਲਵੰਡੀ ਭਾਈ ਦੇ ਵੀ ਆ, ਦੋਵਾਂ ਦੇ ਸਾਂਝੇ 'ਚ ਇਹ ਪਿੰਡ ਆਉਂਦਾ ਹੈ। ਵੈਸੇ ਦੋਸਤੋ ਇਹਦੇ ਦੋ ਰੋਡ ਮੇਨ ਇਹਨੂੰ ਲੱਗਦੇ ਆ, ਜਿਵੇਂ ਇੱਕ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲਾ ਜਿਹੜਾ ਮੁੱਦਕੀ ਹੋ ਕੇ ਅੱਗੇ ਤਲਵੰਡੀ ਭਾਈ ਨੂੰ ਲੰਘਦਾ, ਤੇ ਦੂਜੀ ਸੜਕ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਵਾਲੀ, ਉਹ ਵੀ ਬਹੁਤਾ ਦੂਰ ਨਹੀਂ, ਨਾਲ ਹੀ ਪਿੰਡ ਲੱਲੇ ਆ। ਸੋ ਤੂੰਬੜ ਭੰਨ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਤੇ ਇਹਨਾਂ ਕੋਲੋਂ ਮੇਰੀ ਇਹ ਦੂਜੀ ਵੀਡੀਓ ਹੈ। ਦੂਜੀ ਵੀਡੀਓ ਵੀ ਇਸ ਤਰੀਕੇ ਨਾਲ ਵੀ ਅੱਜ ਤੋਂ 2 ਸਾਲ ਪਹਿਲਾਂ ਵੀ ਇਹਨਾਂ ਨੇ ਇੱਕ ਪਸ਼ੂ ਵੇਚਿਆ ਸੀਗਾ, ਉਦੋਂ ਵੀ ਵੀਡੀਓ ਆਪਾਂ ਬਣਾਈ ਸੀ ਤੇ ਅੱਜ ਫੇਰ ਵੀਡੀਓ ਬਣਾਉਣ ਲੱਗੇ ਹਾਂ। ਘਰੇ ਇਸ ਤਰ੍ਹਾਂ ਦੀਆਂ ਗਾਵਾਂ ਬਾਈ ਹੋਰੀ ਰੱਖਦੇ ਆ ਜ਼ਿਆਦਾਤਰ, ਜਿਹੜੀਆਂ ਤੁਸੀਂ ਦੇਖੋਗੇ ਗਾਵਾਂ ਕ੍ਰੋਸ ਅੰਗ ਦੇ ਵਿੱਚ ਇਹਨਾਂ ਕੋਲ ਇੱਥੇ ਰੱਖੀਆਂ ਹੋਈਆਂ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਇਹ ਬਿਲਕੁਲ ਤਾਜ਼ੀ ਸੂਈ ਵੀ ਵੈੜ ਜਿਹੜੀ ਤੁਹਾਨੂੰ ਦਿਖਾ ਰਿਹਾ ਦੋਸਤੋ, ਘਰੇ ਰੱਖਣ ਵਾਲੀ, ਘਰੇ ਦੁੱਧ ਚੋਣ ਵਾਲੀ ਗਾਂ, ਬੱਚਾ ਵੀ ਇਹਦੇ ਨਾਲ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਤੁਸੀਂ ਵੱਛੀ ਦੇਖ ਸਕਦੇ ਹੋ। ਆਓ ਡਿਟੇਲ ਪੁੱਛ ਕੇ, ਆਪ ਵੀਰ ਜੌਬ ਕਰਦਾ ਜਿਨ੍ਹਾਂ ਦੇ ਘਰੇ ਆਪਾਂ ਵੀਡੀਓ ਬਣਾ ਰਹੇ ਆ, ਤੇ ਉਸ ਬਾਈ ਦਾ ਇੱਕ ਫਰੈਂਡ ਹੈ ਜਿਹੜੇ ਆਪਾਂ ਨੂੰ ਇਹਦੀ ਡਿਟੇਲ ਜਿਹੜੀ ਉਹ ਦੱਸ ਦੇਣਗੇ। ਸੋ ਆਓ ਜਾਣਕਾਰੀ ਲਈਏ ਤੇ ਫਿਰ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਜਿਹੜੇ ਘਰੇ ਵੀਡੀਓ ਬਣਾ ਰਹੇ ਆ ਬਾਈ ਹੋਰਾਂ ਦਾ ਕੀ ਨਾਮ ਹੈ?
ਗੁਰਨਾਮ ਸਿੰਘ ਜੀ।
ਠੀਕ ਹੈ ਗੁਰਪ੍ਰੀਤ ਬਾਈ, ਇਹ ਵੈੜ ਜਿਹੜੀ ਕਿੰਨਵਾਂ ਸੂਆ ਇਹ ਸੂਪੀ ਹੈ?
ਇਹ ਜੀ ਪਹਿਲਾ ਸੂਆ ਹੀ ਹੈ ਜੀ।
ਪਹਿਲਾ ਸੂਆ। ਇਹ ਕਦੋਂ ਕੁ ਸੂਈ ਹੈ?
ਇਹ ਸੁਬਾਹ ਹੀ ਸੂਈ ਹੈ ਜੀ, ਬਸ ਆਪਣਾ ਨਾ ਕੀ ਕਹਿੰਦੇ 4-5 ਵਜੇ।
ਠੀਕ ਹੈ, ਅੱਜ ਸੁਬਾਹ ਹੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹਨੇ ਬੱਚਾ ਵੱਛੀ ਦਿੱਤੀ ਹੈ ਤੇ ਇਹਦਾ ਦੁੱਧ ਕੁਛ ਚੋਇਆ ਜਾਂ ਉਸੇ ਤਰ੍ਹਾਂ ਭਰੇ ਹੋਏ ਨੇ?
ਹਾਂਜੀ, ਚੋਇਆ ਜੀ।
ਦੁੱਧ ਚੋਇਆ ਹੋਇਆ?
ਹਾਂਜੀ, ਕਮ ਸੇ ਕਮ 6.5 ਕਿਲੋ ਦੁੱਧ ਚੋਇਆ ਜੀ।
ਠੀਕ ਹੈ।
ਬੋਲਾ ਜੀ।
ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ ਬਈ ਇਹਦੀ?
3 ਕੁ ਸਾਲ ਦੇ ਆਸ-ਪਾਸ ਹੈ ਜੀ।
3 ਸਾਲ।
3.5 ਸਾਲ ਬਸ ਆਸ-ਪਾਸ।
ਠੀਕ ਹੈ। ਗੁਰਪ੍ਰੀਤ ਬਾਈ, ਰੇਟ ਇਹਦਾ ਡਿਮਾਂਡ ਕੀ ਰੱਖਦੇ ਹੋ?
85,000 ਰੁਪਏ ਜੀ।
85,000। ਖੋਲੇ ਨੂੰ ਤੋਰ ਕੇ ਬਾਈ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਰੇਟ 85,000 ਹੈ। ਇਹ ਬਾਈ ਨਾਲ ਦੇ ਘਰੋਂ ਹੀ ਹੈ, ਵੈੜ ਥੋੜਾ ਬਹੁਤਾ ਡਰ ਸਕਦੀ ਹੈ, ਪਰ ਅਸੀਂ ਦੋਨੇ ਜਾਣੇ ਵੀਡੀਓ ਬਣਾ ਰਹੇ ਕਿਉਂਕਿ ਵੀਰ ਆਪ ਜੌਬ ਕਰਦਾ, ਡਿਊਟੀ ਤੇ ਹੈ। ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਸੋਹਣੇ ਢਾਂਚੇ ਦੀ ਵੈੜ ਆ ਦੋਸਤੋ, ਤਿਆਰ ਬਹੁਤ ਸੋਹਣੀ ਹੋਈ ਸੀ, ਪਰ ਉਸ ਵੀਰ ਨਾਲ ਵੀ ਗੱਲ ਹੋਈ ਸੀ ਕਿਉਂਕਿ ਸਵੇਰ ਬਾਈ ਨੇ ਡਿਊਟੀ ਜਾਣਾ ਸੀਗਾ ਤੇ ਉਹਦੇ ਕਰਕੇ ਇਹਨੂੰ ਉਹ ਚੋ ਕੇ ਚਲਾ ਗਿਆ। ਬੰਨ ਲਾ ਵੀਰੇ, ਕੋਈ ਗੱਲ ਨਹੀਂ, ਬੰਨ ਦੇ ਇੱਥੇ। ਹਾਂ, ਤਾਂ ਵੀਰ ਡਿਊਟੀ ਤੇ ਜਾਣ ਤੋਂ ਪਹਿਲਾਂ ਇਹਨੂੰ ਚੋ ਕੇ ਬਾਈ ਚਲਾ ਗਿਆ। ਸੋ ਹੁਣ ਤੁਸੀਂ ਇਹਨੂੰ ਇਹ ਮੰਨ ਲਓ ਵੀ ਇਹਦੇ ਥਣਾਂ ਦੇ ਵਿੱਚ ਦੁੱਧ ਹੈ ਜਾਂ ਹਵਾਨੇ 'ਚ ਕੁਛ ਦੁੱਧ ਛੱਡਿਆ ਹੋਣਾ। 6 ਕਿਲੋ ਵਾਂਗੂ ਬਾਈ ਦੱਸਦਾ ਸੀਗਾ, ਕੁਛ ਬੌਲਾ ਫਲਾਵਟ ਵਾਲਾ ਵੀ ਹੁੰਦਾ ਖੈਰ, ਪਰ 6 ਕਿਲੋ ਵਾਂਗੂ ਬਾਈ ਕਹਿੰਦਾ ਵੀ ਅੰਦਾਜ਼ਾ ਦੁੱਧ ਇਹਦਾ ਜਿਹੜਾ ਉਹ ਚੋਤਾ ਸੀ, ਵੱਛੀ ਨੂੰ ਪਿਆਤਾ। ਸੋ ਵੱਛੀ ਨਾਲ ਸੋਹਣੀ ਹੈ, ਡਿਮਾਂਡ 85,000 ਦੀ ਹੈ, ਮਾਨਤਾਨ ਵਿੱਚੋਂ ਹੋ ਜਾਣਾ। ਸੋ ਬਾਕੀ ਤੁਸੀਂ ਗੱਲਬਾਤ ਕਰ ਲਿਓ ਵੀਰ ਦੇ ਨਾਲ। ਇਹ ਵੱਛੀ ਹੈ ਦੋਸਤੋ ਇਹਦੇ ਨਾਲ, ਤੇ ਵੱਛੀ ਵਾਲੀ ਗਾਂ ਫਾਇਦੇਮੰਦ ਹੁੰਦੀ ਹੈ ਇਸ ਪੱਖ ਤੋਂ ਕਿਉਂਕਿ ਚੰਗੀ ਕੇਅਰ ਕਰਦੇ ਹੋ। ਜਿਵੇਂ ਹੁਣ ਇਹ ਵੱਛੀ ਦਾ ਵਜ਼ਨ ਹੈ ਜਨਮ ਤੋਂ, ਤਾਂ ਇਹ 2 ਸਾਲ ਤੋਂ ਪਹਿਲਾਂ ਚੰਗੀ ਕੇਅਰ ਨਾਲ ਬੱਚੇ ਨੂੰ ਜਨਮ ਦੇ ਦਿੰਦੀ ਹੈ, ਇੱਕ ਵੱਛੀ ਗਾਂ ਬਣ ਜਾਂਦੀ ਹੈ। ਸੋ ਅੱਜ ਦੀ ਵੀਡੀਓ ਦਾ ਇਹ ਨਗ ਫੋਰ ਸੇਲ ਹੈ। ਤੁਸੀਂ ਆ ਕੇ ਦੇਖਿਓ, ਤਸੱਲੀ ਕਰਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਡਿਟੇਲ ਤੁਹਾਨੂੰ ਦੱਸਤੀ ਹੈ। ਸੋ ਦੋਨੇ ਵਹਿੜਾਂ, ਜਿਹੜੀ ਵਹਿੜ ਤੇ ਨਾਲ ਉਹਦੀ ਵੱਛੀ, ਦੋਨੇ ਹੀ ਸੋਹਣੀਆਂ ਲੱਗਦੀਆਂ। ਬਾਕੀ ਰੇਟ ਤੁਹਾਨੂੰ ਜਚਣਾ ਚਾਹੀਦਾ। ਸੋ ਥਣ ਦਾ ਸਾਈਜ਼ ਦੋਸਤੋ ਹੱਥੀਂ ਚੁਆਈ ਵਾਲਾ ਬਹੁਤ ਵਧੀਆ ਹੈ। ਬਾਕੀ ਫਾਈਨਲ ਕਰੋਗੇ ਜਦੋਂ ਤੁਸੀਂ ਇਹਨੂੰ ਚੋ ਕੇ ਦੇਖ ਲਓਗੇ, ਉਹ ਇਦਾਂ ਦਾ ਇਹਦਾ ਚਿਹਰਾ, ਇਹਦੀ ਬਣਾਵਟ ਹੈ। ਹਵਾਨਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ। ਸੋ ਇਹ ਵਹਿੜ ਫੋਰ ਸੇਲ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀ। ਧੰਨਵਾਦ।